ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੈਤਸਰੀ।
ਡੁੱਬਤ ਕਸੇ।
ਪਾਖਾਨ ਡੁੱਬਤ, ਹਾਂਜੀ, ਥੋੜਾ ਜਿਹਾ ਕਸ ਕੇ।
ਜੈਤਸਰੀ ਮਹੱਲਾ ਚੌਥਾ। ਹਮ ਬਾਰਿਕ ਕਛੂ ਨਾ ਜਾਣਹਿ ਗਤ ਮਿਤ।
ਹਾਂ, ਕਛੂ, ਇਸ ਨੂੰ ਕਛੂ ਐੜਾ ਲਾ ਕੇ ਉਚਾਰਨ ਕਰਨਾ। ਹਮ ਬਾਰਿਕ ਕਛੂ ਨਾ ਜਾਣੈ ਗਾਤ ਮੇਤ, ਇੱਥੇ ਵਿਸਰਾਮ ਲਾਉਣਾ।
ਤੇਰੇ ਮੂਰਖ ਮੁਗਧ ਇਆਨਾ।
ਤੇਰੇ ਪਦ ਤੇ ਯਮਕ ਲਾ ਦੇਣੀ ਹੈ। ਤੇਰੇ ਮੂਰਖ ਮੁਗਧ ਇਆਨਾ।
ਹਰ ਕਿਰਪਾ ਧਾਰ ਦੀਜੈ ਮਤ ਊਤਮ, ਕਰ ਲੀਜੈ ਮੁਗਧ ਸਿਆਨਾ। ਮੇਰਾ ਮਨ ਆਲਸੀਆ ਉਗਲਾਨਾ।
ਆਲਸੀਆ ਪਦ ਤੇ ਵਿਸਰਾਮ ਲਾ ਦੇਣਾ। ਮੇਰਾ ਮਨ ਆਲਸੀਆ ਉਗਲਾਨਾ।
ਹਰ ਹਰ ਆਨ ਮਿਲਾਇਓ ਗੁਰ ਸਾਧੂ, ਮਿਲ ਸਾਧੂ ਕਪਟ ਖੁਲਾਨਾ।
ਇਹ ਵੀ ਵਿਸਰਾਮ ਧਿਆਨ ਨਾਲ ਲਾਉਣਾ ਹੈ।
ਰਹਾਉ।
ਹਰ ਹਰ ਆਨ ਮਿਲਾਇਓ, ਇੱਥੇ ਠਮਕ, ਗੁਰ ਸਾਧੂ, ਇੱਥੇ ਵਿਸਰਾਮ ਹੈ। ਮਿਲ ਸਾਧੂ ਕਪਟ ਖੁਲਾਨਾ।
ਗੁਰ ਖਿਨ ਖਿਨ ਪ੍ਰੀਤ ਲਗਾਵਹੁ ਮੇਰਾ ਹੀਰੈ।
ਗੁਰ ਪਦ ਤੇ ਯਮਕ ਲਾ ਦੇਣੀ ਹੈ। ਗੁਰ ਖਿਨ ਖਿਨ ਪ੍ਰੀਤ ਲਗਾਵਹੁ ਮੇਰਾ ਹੀਰੈ।
ਮੇਰੇ ਪ੍ਰੀਤਮ ਨਾਮ ਪਰਾਨਾ, ਬਿਨ ਨਾਵੈ ਮਰ ਜਾਈਐ ਮੇਰੇ ਠਾਕੁਰ।
ਮੇਰੇ ਨਹੀਂ ਕਹਿਣਾ, ਮੇਰੇ ਠਾਕੁਰ।
ਜਿਉ ਅਮਲੀ ਅਮਲ ਲੁਭਾਨਾ। ਜਿਨ ਮਨ ਪ੍ਰੀਤ ਲੱਗੀ ਹਰ ਕੇਰੀ, ਤਿਨ ਧੁਰ ਭਾਗ ਪੁਰਾਨਾ। ਤਿਨ ਹਮ ਚਰਨ ਸਰੇ ਵਹਿ ਖਿਨ ਖਿਨ, ਜਿਨ ਹਰ ਮੀਠ ਲਗਾਨਾ। ਹਰ ਹਰ ਕਿਰਪਾ ਧਾਰੀ ਮੇਰਾ ਠਾਕੁਰ, ਜਨ ਵਿਛਰਿਆ ਚਿਰੀ ਮਿਲਾਨਾ।
ਜਨ ਵਿਛੁਰਿਆ ਚਿਰੀ ਮਿਲਾਨਾ।
ਧੰਨ ਧੰਨ ਸਤਿਗੁਰ ਜਿਨ ਨਾਮ ਦ੍ਰਿੜਾਇਆ, ਜਨ ਨਾਨਕ ਤਿਸ ਕੁਰਬਾਨਾ।
ਜੈਤਸਰੀ ਮਹੱਲਾ ਚੌਥਾ। ਸਤਿਗੁਰ ਸਾਜਨ ਪੁਰਖ ਵੱਡ ਪਾਇਆ, ਹਰ ਰਸਕ ਰਸਕ ਫਲ ਲਾਗਬਾ। ਮਾਇਆ ਭੁਯੰਗ ਗ੍ਰਸਿਓ ਹੈ ਪ੍ਰਾਣੀ, ਗੁਰ ਬਚਨੀ ਬੇਸ ਹਰ ਕਾਢਬਾ। ਮੇਰਾ ਮਨ RAM ਨਾਮ ਰਸ ਲਾਗਬਾ।
ਮੇਰਾ ਮਨ
ਹਰ ਕੀਏ ਪਤਿਤ ਪਵਿੱਤਰ ਮਿਲ ਸਾਧ ਗੁਰ।
ਹਰ ਕੀਏ।
ਹਰ ਨਾਮੈ ਹਰ ਰਸ ਚਾਖਿਬਾ। ਹਰ ਕੀਏ, ਇੱਥੇ ਠਮਕ, ਪਤਿਤ ਪਵਿੱਤਰ, ਪਤਿਤ ਪਦ ਤੇ ਵੀ ਥੋੜਾ ਜਿਹਾ ਠਹਿਰਾ ਦੇ ਕੇ ਬੋਲਣਾ ਹੈ। ਪਤਿਤ ਪਵਿੱਤਰ, ਇੱਥੇ ਵੀ ਠਮਕ ਲਾ ਦੇਣੀ ਹੈ। ਮਿਲ ਸਾਧ ਗੁਰ, ਇੱਥੇ ਵਿਸਰਾਮ ਹੈ। ਹਰ ਨਾਮੈ ਹਰ ਰਸ ਚਾਖਿਬਾ। ਰਹਾਉ।
ਧੰਨ ਧੰਨ ਵੱਡ ਭਾਗ ਮਿਲਿਓ ਗੁਰ ਸਾਧੂ, ਮਿਲ ਸਾਧੂ ਲਿਵ ਉਨ ਮਨ ਲਾਗਬਾ। ਧੰਨ ਧੰਨ ਵੱਡ ਭਾਗ, ਇੱਥੇ ਠਮਕ, ਮਿਲਿਓ ਗੁਰ ਸਾਧੂ, ਇੱਥੇ ਵਿਸਰਾਮ ਹੈ। ਮਿਲ ਸਾਧੂ, ਇੱਥੇ ਠਮਕ, ਲਿਵ ਉਨ ਮਨ ਲਾਗਬਾ। ਤ੍ਰਿਸ਼ਨਾ ਅਗਨ ਬੁਝੀ ਸ਼ਾਂਤ ਪਾਈ, ਹਰ ਨਿਰਮਲ ਨਿਰਮਲ ਗੁਣ ਗਾਇਬਾ। ਤ੍ਰਿਸ਼ਨਾ ਅਗਨ ਬੁਝੀ, ਇੱਥੇ ਠਮਕ ਹੈ, ਸ਼ਾਂਤ ਪਾਈ, ਇੱਥੇ ਵਿਸਰਾਮ ਹੈ। ਹਰ ਨਿਰਮਲ, ਇੱਥੇ ਠਮਕ, ਨਿਰਮਲ ਗੁਣ ਗਾਇਬਾ, ਗੱਗੇ ਦੇ ਕੰਨਾਂ ਵਧਾ ਕੇ ਗਾਇਬਾ, ਲਾਗਬਾ, ਚਾਖਬਾ, ਇਸ ਤਰ੍ਹਾਂ ਉਚਾਰਨ ਕਰਦੇ ਆ ਪਦ। ਤੇਨ ਕੇ ਭਾਗ ਖੀਨ ਧੁਰ ਪਾਏ, ਜੇਨ ਸਤਿਗੁਰ ਦਰਸ ਨ ਪਾਇਬਾ। ਤੇ ਦੂਜੈ ਭਾਏ ਪਵਹਿ ਗਰਭ ਜੋਨੀ, ਸਭ ਬਿਰਥਾ ਜਨਮ ਤਿਨ ਜਾਇਬਾ। ਹਰ ਦੇਹੁ ਬਿਮਲ ਮਤ ਗੁਰ ਸਾਧ ਪਗ ਸੇਵਹਿ, ਹਮ ਹਰ ਮੀਠ ਲਗਾਇਬਾ। ਇਹ ਵੀ ਵਿਸਰਾਮ ਧਿਆਨ ਨਾਲ ਲਾਉਣਾ ਹੈ। ਹਰ ਦੇਹੁ ਬਿਮਲ ਮਤ, ਇੱਥੇ ਠਮਕ, ਗੁਰ ਸਾਧ ਪਗ ਸੇਵਹਿ, ਇੱਥੇ ਵਿਸਰਾਮ, ਹਮ ਇੱਥੇ ਯਮਕ ਲਾ ਦੇਣੀ ਹੈ। ਹਰ ਮੀਠ ਲਗਾਇਬਾ। ਜਨ ਨਾਨਕ ਰੇਣ ਸਾਧ ਪਗ ਮਾਗੈ, ਹਰ ਹੋਏ ਦਇਆਲ ਦਿਵਾਇਬਾ।
ਜੈਤਸਰੀ ਮਹੱਲਾ ਚੌਥਾ। ਜਿਨ ਹਰ ਹਿਰਦੈ ਨਾਮ ਨਾ ਬਸਿਓ, ਤਿਨ ਮਾਤ ਕੀਜੈ ਹਰ ਬਾਂਝਾ।
ਤਿਨ ਮਾਤ ਕੀਜੈ ਹਰ ਬਾਂਝਾ।
ਤਿਨ ਮਾਤ ਕੀਜੈ ਹਰ ਬਾਂਝਾ।
ਹਰ ਤੇ ਵੀ ਥੋੜਾ ਜਿਹਾ ਠਹਿਰਾ ਦੇ ਕੇ ਬੋਲਾਂਗੇ, ਹਰ ਬਾਂਝਾ ਨਹੀਂ ਕਹਿ ਦੇਣਾ ਇਕੱਠੇ।
ਜਿਨ ਹਰ ਹਿਰਦੈ ਨਾਮ ਨਾ ਬਸਿਓ, ਤਿਨ ਮਾਤ ਕੀਜੈ ਹਰ ਬਾਂਝਾ। ਤਿਨ ਸੁੰਨੀ ਦੇਹ ਫਿਰਹਿ ਬਿਨ ਨਾਵੈ, ਓਏ ਖਪ ਖਪ ਮੋਇ ਕਰਾਂਝਾ। ਮੇਰੇ ਮਨ ਜਪ ਰਾਮ ਨਾਮ ਹਰ ਮਾਝਾ।
ਹਾਂਜੀ, ਮੇਰੇ ਮਨ, ਇੱਥੇ ਵਿਸਰਾਮ ਲਾ ਦੇਣਾ। ਜਪ ਰਾਮ ਨਾਮ ਹਰ ਮਾਝਾ, ਝੱਜੇ ਬੋਲਨੇ ਹਨ, ਜੱਜੇ ਨਹੀਂ ਬੋਲਨੇ। ਕਰਾਂਝਾ, ਬਾਂਝਾ, ਇਸ ਤਰ੍ਹਾਂ ਉਚਾਰਨ ਕਰਨਾ।
ਹਰ ਹਰ ਕਿਰਪਾਲ ਕਿਰਪਾ ਪ੍ਰਭ ਧਾਰੀ, ਗੁਰ ਗਿਆਨ ਦਿਓ ਮਨ ਸਮਝਾ।
ਗੁਰ ਗਿਆਨ ਦਿਓ ਮਨ ਸਮਝਾ।
ਰਹਾਉ। ਹਰ ਕੀਰਤ ਕਲ ਜੁਗ ਪਦ ਊਤਮ, ਹਰ ਪਾਈਐ ਸਤਿਗੁਰ ਮਾਝਾ। ਹਉ ਬਲਿਹਾਰੀ ਸਤਿਗੁਰ ਆਪਣੇ, ਜਿਨ ਗੁਪਤ ਨਾਮ ਪਰਗਾਜਾ। ਦਰਸ਼ਨ ਸਾਧ ਮਿਲਿਓ ਵਡ ਭਾਗੀ, ਸਭ ਕਿਲ ਬਿਖ ਗਏ ਗਵਾਝਾ।
ਹਾਂਜੀ, ਗਵਾਜਾ ਪ੍ਰਗਾਜਾ ਇਸ ਤਰ੍ਹਾਂ ਝੱਜੇ ਬੋਲਨੇ।
ਸਤਿਗੁਰ ਸਾਹੁ ਪਾਇਆ ਵਡ ਦਾਣਾ, ਹਰ ਕੀਏ ਬਹੁ ਗੁਣ ਸਾਝਾ। ਜਿਨ ਕੋ ਕਿਰਪਾ ਕਰੀ ਜਗ ਜੀਵਨ, ਹਰ ਉਰ ਧਾਰਿਓ।
ਹੋਰ ਧਾਰਿਓ ਵੱਖਰਾ ਪਾਠ।
ਜਿਨ ਕੋ ਕਿਰਪਾ ਕਰੀ ਜਗ ਜੀਵਨ, ਹਰ ਉਰ ਧਾਰਿਓ ਮਨ ਮਾਝਾ। ਧਰਮ ਰਾਏ ਦਰ ਕਾਗਦ ਫਾਰੇ, ਜਨ ਨਾਨਕ ਲੇਖਾ ਸਮਝਾ।
ਜੈਤਸਰੀ ਮਹੱਲਾ ਚੌਥਾ। ਸਤ ਸੰਗਤ ਸਾਧ ਪਾਈ ਵਡਭਾਗੀ।
ਸਤ ਸੰਗਤ ਸਤ ਸੰਗਤ ਸਾਧ ਪਾਈ ਵੱਡ ਭਾਗੀ।
ਮਨ ਚਲਤਾ ਭਇਓ ਅਰੂੜਾ। ਅਨਹਤ ਧੁਨ ਵਾਜਹਿ ਨਿਤ ਵਾਜੇ, ਹਰ ਅੰਮ੍ਰਿਤ ਧਾਰ ਰਸ ਲੀੜਾ। ਮੇਰੇ ਮਨ ਜਪ RAM ਨਾਮ ਹਰ ਰੂੜਾ। ਮੇਰਾ ਮਨ ਤਨ ਪ੍ਰੀਤ ਲਗਾਈ ਸਤਿਗੁਰ, ਹਰ ਮਿਲਿਓ ਲਾਇ ਚਪੀੜਾ।
ਪੀੜਾ ਨਹੀਂ ਬੋਲਣਾ, ਧਿਆਨ ਨਾਲ ਪੱਪਾ ਉਚਾਰਨ ਕਰਨਾ, ਭੱਬਾ ਨਹੀਂ ਬੋਲਣਾ।
ਚਪੀੜਾ ਪੀੜਾ
ਚ ਪੀੜਾ, ਚ ਪੀੜਾ, ਇਹਦੀ ਮਿਹਨਤ ਨਾਲ ਜਾਨੀ ਇਹ ਪਦ ਸ਼ੁੱਧ ਹੋਏਗਾ।
ਚਪੀੜਾ ਚਪੀੜਾ।
ਚ ਪੀੜਾ,
ਮੇਰਾ ਮਨ ਤਨ ਪ੍ਰੀਤ ਲਗਾਈ ਸਤਿਗੁਰ, ਹਰ ਮਿਲਿਓ ਲਾਇ ਚਾ ਪੀੜਾ।
ਚੱਚਾ ਨਹੀਂ ਬੋਲ ਦੇਣਾ ਪਹਿਲਾਂ, ਚਪੀੜਾ ਨਹੀਂ ਕਹਿਣਾ, ਚ ਚ ਚ ਪੀੜਾ। ਚਲੋ।
ਰਹਾਉ। ਸਾਕਤ ਬੰਧ ਭਏ ਹੈ ਮਾਇਆ, ਬਿਖ ਸੰਚਹਿ ਲਾਇ ਚਕੀੜਾ ਜਕੀੜਾ।
ਚਕੀੜਾ ਨਹੀਂ, ਜਕੀੜਾ ਹੈ, ਜਕੀੜਾ ਜੱਜੇ ਨਾਲ।
ਹਰ ਕੈ ਅਰਥ ਖਰਚ ਨਹਿ ਸਾਕੈ, ਜਮ ਕਾਲ ਸਹਿ ਸਿਰ ਪੀੜਾ।
ਜਮਕਾਲ, ਇੱਥੇ ਯਮਕ ਲਾ ਦੇਣੀ ਹੈ।
ਵਾਹਿਗੁਰੂ ਵਾਹਿਗੁਰੂ
ਜਮਕਾਲ ਸਹਿ ਸਿਰ ਪੀੜਾ।
ਜਿਨ ਹਰ ਅਰਥ ਸਰੀਰ ਲਗਾਇਆ ਗੁਰ ਸਾਧੂ।
ਗੁਰ ਦੀ ਵਿਸਰਾਮ ਧਿਆਨ ਨਾਲ ਲਾਉਣਾ।
ਹਰ ਸ੍ਰੀ ਵਾਹਿਗੁਰੂ ਸਾਧੂ।
ਜਿਨ ਹਰ ਅਰਥ ਸਰੀਰ ਲਗਾਇਆ ਗੁਰ ਸਾਧੂ, ਇੱਥੇ ਵਿਸਰਾਮ ਹੈ। ਬਹੁਤ ਸਰਦਾ, ਇੱਥੇ ਠਮਕ, ਲਾਏ ਮੁਖ ਧੂੜਾ।
ਬਹੁ ਸਰਦਾ ਲਾਏ ਮੁਖ ਧੂੜਾ। ਹਲਤ ਪਲਤ ਹਰ ਸੋਭਾ ਪਾਵਹਿ, ਹਰ ਰੰਗ ਲੱਗਾ ਮਨ ਗੂੜਾ। ਹਰ ਹਰ ਮੇਲ ਮੇਲ ਜਨ ਸਾਧੂ, ਹਮ ਸਾਧ ਜਨਾ ਕਾ ਕੀੜਾ।
ਹਮ ਸਾਧ ਜਨਾ ਕਾ ਕੀੜਾ।
ਜਨ ਨਾਨਕ ਪ੍ਰੀਤ ਲੱਗੀ ਪਗ ਸਾਧ,
ਗੁਰ ਮਿਲ ਸਾਧੂ।
ਹਾਂਜੀ, ਇੱਥੇ ਵਿਸਰਾਮ ਲੱਗਣਾ। ਜਨ ਨਾਨਕ ਇੱਥੇ ਠਮਕ, ਪ੍ਰੀਤ ਲੱਗੀ ਪਾਗ ਸਾਧ ਇੱਥੇ ਠਮਕ, ਗੁਰ ਮਿਲ ਸਾਧੂ ਇੱਥੇ ਵਿਸਰਾਮ ਹੈ।
ਗੁਰ ਮਿਲ ਜਨ ਨਾਨਕ ਪ੍ਰੀਤ ਲੱਗੀ ਪਗ ਸਾਧ ਗੁਰ ਮਿਲ ਸਾਧੂ ਪਾਖਾਨ ਹਰਿਓ ਮਨ ਮੂੜਾ।
ਜੈਤਸਰੀ ਮਹੱਲਾ ਚੌਥਾ ਘਰ ਦੂਜਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਹਰ ਹਰ ਸਿਮਰਹੁ ਅਗਮ ਅਪਾਰਾ, ਜਿਸ ਸਿਮਰਤ ਦੁਖ ਮਿਟੈ ਹਮਾਰਾ। ਹਰ ਹਰ ਸਤਿਗੁਰ ਪੁਰਖ ਮਿਲਾਵਹੁ, ਗੁਰ ਮਿਲਿਆ ਸੁਖ ਹੋਈ RAM। ਹਰ ਗੁਣ ਗਾਵਹੁ ਮੀਤ ਹਮਾਰੇ, ਹਰ ਹਰ ਨਾਮ ਰਖੋ ਉਰ ਧਾਰੇ। ਹਰ ਹਰ ਅੰਮ੍ਰਿਤ ਬਚਨ ਸੁਣਾਵਹੁ, ਗੁਰ ਮਿਲਿਆ ਪ੍ਰਗਟ ਹੋਈ RAM। Madhusudan ਹਰ ਮਾਧੋ ਪ੍ਰਾਨਾ।
ਮਾਦ ਪੋਲਾ ਬੋਲਣਾ, ਸੂਦਨ ਕਸ ਕੇ ਬੋਲਣਾ, ਪਾਠ ਇਕੱਠਾ ਹੀ ਹੈ।
ਮਾਧ ਸੂਤਨ।
ਮਦ ਸੂਦਨ ਇੱਥੇ ਵਿਸਰਾਮ ਹੈ। ਹਰ ਮਾਧੋ ਪ੍ਰਾਨਾ।
ਮੇਰਾ ਮਨ ਤਨ ਅੰਮ੍ਰਿਤ ਮੀਠ ਲਗਾਨਾ।
ਮੇਰਾ ਮਨ ਤਨ ਅੰਮ੍ਰਿਤ ਮੀਠ ਲਗਾਨਾ।
ਹਰ ਹਰ ਦਇਆ ਕਰਹੁ ਗੁਰ ਮਿਲਹੁ, ਪੁਰਖ ਨਿਰੰਜਨ ਸੋਈ RAM। ਹਰ ਹਰ ਨਾਮ ਸਦਾ ਸੁਖ ਦਾਤਾ, ਹਰ ਕੈ ਰੰਗ ਮੇਰਾ ਮਨ ਰਾਤਾ।
ਮੇਰਾ ਮਨ ਰਾਤਾ।
ਹਰ ਹਰ ਮਹਾਪੁਰਖ ਗੁਰ ਮਿਲਹੁ, ਗੁਰ ਨਾਨਕ ਨਾਮ ਸੁਖ ਹੋਈ RAM।
Jaitsri ਮਹੱਲਾ ਚੌਥਾ। ਹਰ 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 ਨਾਮ ਜਪਾਹਾ, ਗੁਰਮੁਖ ਨਾਮ ਸਦਾ ਲੈ ਲਾਹਾ। ਇਹ ਗੁਰਮੁਖ ਪਦ ਤੇ ਵਿਸਰਾਮ ਲਾਉਣਾ। ਹਰ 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 ਭਗਤ ਦ੍ਰਿੜਾਵਹੁ, ਹਰ ਹਰ ਨਾਮ ਓ ਮਹਾ ਰਾਮ। ਹਰ ਹਰ ਨਾਮ ਦਇਆਲ ਧਿਆਹਾ, ਹਰ ਕੈ ਰੰਗ ਸਦਾ ਗੁਣ ਗਾਹਾ। ਹਰ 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 ਜਸ ਘੂਮਰ ਪਾਵਹੁ, ਮਿਲ ਸਤ ਸੰਗ ਓ ਮਹਾ ਰਾਮ। ਹਰ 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 ਜਸ ਘੂਮਰ ਪਾਵਹੁ ਇੱਥੇ ਵਿਸਰਾਮ, ਮਿਲ ਸਤ ਸੰਗ ਓ ਮਹਾ ਰਾਮ। ਊੜਾ ਖੁੱਲੇ ਮੂੰਹ ਵਾਲਾ ਤੇ ਔਂਕੜ ਵੀ ਲੱਗਿਆ ਹੋਇਆ, ਯਾਨੀ ਉਹ ਮਾਹਾ ਵੀ ਨਹੀਂ ਕਹਿਣਾ, ਨਾ ਕਹਿਣਾ ਉਮਾਹਾ, ਦਰਮਿਆਨਾ ਜਿਹਾ ਬੋਲ ਦੇਣਾ ਉਮਾਹਾ, ਵਿਚਾਲੜਿਆ ਮੇਲ ਉਚਾਰਨ ਕਰਨਾ।
ਆਵ ਸਖੀ ਹਰ ਮੇਲ ਮਿਲਾਹਾ, ਸੁਣ ਹਰ ਕਥਾ ਨਾਮ ਲੈ ਲਾਹਾ। ਹਰ ਹਰ ਕਿਰਪਾ ਧਾਰ ਗੁਰ ਮਿਲਹੁ, ਗੁਰ ਮਿਲਿਆ ਹਰ ਓ ਮਹਾ ਰਾਮ। ਕਰ ਕੀਰਤ ਜਸ ਅਗਮ ਅਥਾਹਾ, ਖੇਨ ਖੇਨ ਰਾਮ ਨਾਮ ਗਾਵਾਹਾ। ਮੋਹ ਕਉ ਧਾਰ ਕਿਰਪਾ ਮਿਲਿਐ ਗੁਰ ਦਾਤੇ, ਹਰ ਨਾਨਕ ਭਗਤ ਉਮਾਹਾ ਰਾਮ।
ਸ੍ਰੀ ਸਹਿਜ ਪਾਠ ਸੇਵਾ, ਸ੍ਰੀ ਸਹਿਜ ਪਾਠ ਸੇਵਾ।